ਮੋਰਚੇ ਨੂੰ ਲੈ ਕੇ ਮੈਂ ਮੇਰੀ ਬੇਨਤੀ ਹੈ ਕਿ ਇਹ ਨਹੀਂ ਗੱਲ ਮੋਰਚਾ ਇਹ ਆਲਮੋਸਟ ਜਿੱਤਿਆ ਹੋਇਆ ਮੋਰਚਾ, ਪਰ ਜਿਹੜਾ ਇਹਦੇ ਚ ਆ ਜਾਊਗਾ ਉਹ ਇੱਕ ਇੱਥੋਂ ਵਾਈਬ੍ਰੇਸ਼ਨ ਮਹਿਸੂਸ ਕਰਕੇ ਜਾਊਗਾ।
ਹਾਂਜੀ।
ਉਹਨੂੰ ਆਪਦੇ ਆਪਣੇ ਭੈਣ ਭਰਾ ਜਿਹੜੇ ਆਪਦੇ ਹਾਣੀ ਪੰਜਾਬ ਦੀ ਦਾਅਵੇਦਾਰੀ ਦੀ ਗੱਲ, ਇੱਥੋਂ ਪੰਜਾਬ ਦੇ ਹੱਕਾਂ ਦੀ ਗੱਲ, ਉਹਨੂੰ ਇੱਕ ਜਾਗ ਲੱਗੂਗਾ ਉਹਦੇ ਅੰਦਰ ਤੇ ਉਹਨੂੰ ਦੇਖੂਗਾ ਬਈ ਜਿਵੇਂ ਹੁਣ ਬਾਹਰ ਆਪਾਂ ਆਮ ਨਹੀਂ ਦੇਖਦੇ, ਪਰ ਇੱਥੇ ਜਦੋਂ ਦੇਖੀਦਾ, ਹੁਣ ਜੇ ਊਂ ਵਿਚਰਦੇ ਹਾਂ ਅਸੀਂ ਇੱਥੇ ਸਟੂਸੀ ਚਾਹ ਪੀਂਦੇ ਹੁੰਦੇ ਹਾਂ ਤਾਂ ਇਹ ਸਾਨੂੰ ਮੈਨੂੰ ਆਪਣੇ ਵਰਗੇ ਹੀ ਲੱਗਦੇ ਵੀ ਆਮ ਜਵਾ ਮੁੰਡਿਆਂ ਵਰਗੇ ਮੁੰਡੇ ਆ।
ਹਾਂਜੀ।
ਤੇ ਪਰ ਜਦੋਂ ਇਹ ਬਾਈ ਦੋ ਦੋ ਹਜ਼ਾਰ ਬੰਦੇ ਦੇ ਸਾਹਮਣੇ ਮਾਈਕ ਫੜਦੇ ਆ ਤਾਂ ਲੱਗਦਾ ਹੀ ਨਹੀਂ ਵੀ ਯਾਰ ਇਹ ਉਹ ਹੈ, ਵੀ ਇਹਨੂੰ ਇਹ ਗੱਲ ਕਿੱਥੋਂ ਆਉਂਦੀ ਹੈ ਯਾਰ, ਵੀ ਇਹਨਾਂ ਦੇ ਇਹ ਇੰਨੇ ਸੁਹਿਰਦ ਹੈ ਯਾਰ, ਇਹਨਾਂ ਨੂੰ ਇੰਨਾ ਪਤਾ। ਤੇ ਉਹ ਦੇਖ ਕੇ ਮੈਨੂੰ ਬਹੁਤ, ਹਾਲਾਂਕਿ ਮੈਨੂੰ ਵੋਟਾਂ ਵੋਟਾਂ ਦੇਖ ਕੇ ਲੱਗਦਾ ਹੁੰਦਾ ਸੀ ਵੀ ਯਾਰ ਮੁੰਡੇ ਆਪਣੇ ਹੀ ਆ ਬਈ ਯਾਰ, ਜਦ ਵੋਟਾਂ ਹੀ ਆਉਂਦੀਆਂ ਵੀ ਤੁਸੀਂ ਹਨਾ ਉਹ ਦੋ ਉੱਧਰ ਹੁੰਦੇ ਆ, ਦੋ ਉੱਧਰ ਹੁੰਦੇ ਆ।
ਆਪਸ 'ਚ ਲੜੀ ਜਾਂਦੇ ਨੇ। ਹਾਂ। ਹੂੰ।
ਪਰ ਆਹ ਦੇਖ ਕੇ ਮੈਨੂੰ ਬਹੁਤ ਪਰਸਨਲੀ ਬਾਈ ਬਹੁਤ ਖੁਸ਼ੀ ਹੋਈ ਵੀ ਪੰਜਾਬ ਦਾ ਨਾਂ ਆਇਆ ਤਾਂ ਇਹ ਸਭ ਕੁਝ ਛੱਡ ਛਡਾ ਕੇ, ਜਿਵੇਂ ਹੁੰਦਾ ਗੁਰੂ ਸਾਹਿਬ ਦਾ ਕਿ ਸਿੰਘ ਗੁਰੂ ਕੇ ਚੱਠੇ, ਖਾਣ ਪੀਣ ਨੂੰ ਲੜੋ ਲੜਾਈ, ਲੜਨ ਭਿੜਨ ਨੂੰ ਇਕੱਠੇ ਹੈਂ।
ਹਾਂਜੀ। ਹੂੰ।
ਤੇ ਬਈ ਜੇ ਲੜਨ ਭਿੜਨ ਦਾ ਮਸਲਾ ਹੈ ਤਾਂ ਸੁੱਖ ਨਾਲ ਸਾਰੇ ਇਕੱਠੇ ਆ।